ਸੱਤ ਫੋਨ ਕਰਦਾ ਰਾਤ ਨੂੰ, ਮੈਂ ਸੌਂਦਾ ਨਹੀਂ। ਮੈਂ ਪਿਛਲੇ 6 ਮਹੀਨੇ ਉਹਦੇ ਕਰਕੇ ਸੋਇਆ ਨਹੀਂ ਹੈਗਾ। ਅਗਰ ਕੁਝ ਹੋ ਗਿਆ ਨਾ ਮੈਨੂੰ, ਮੇਰੀ ਮੌਤ ਦਾ ਜ਼ਿੰਮੇਦਾਰ ਉਹੀ ਹੋਗਾ।
ਪਤਾ ਨਹੀਂ ਕਿਉਂ ਸੱਤਿਆ ਦੇਵੀ ਜੀ ਉਹਨੂੰ ਉੱਥੋਂ ਆਉਣ ਨਹੀਂ ਦਿੰਦੇ।
ਇਸ ਲੇਡੀ ਤੇ ਲਾਂਛਨ ਲਾਉਣ ਦੀ ਉਹਦੀ ਹਿੰਮਤ ਕਿਸ ਤਰ੍ਹਾਂ ਹੋਈ? ਸਾਡੇ ਦੋਵਾਂ ਦੇ ਪਿੱਛੇ ਕਿਉਂ ਲੱਗਿਆ ਉਹ, ਦੱਸੋ?
ਤਾਂ ਉਸੇ ਵਕਤ ਉਸ ਔਰਤ ਨੇ ਪਿੱਛੋਂ ਗਾਲਾਂ ਕੱਢੀਆਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿਉਂ। ਔਰ ਸਤੀਸ਼ ਰੋ ਪਿਆ। ਮੈਂ ਕੀ ਗੱਲ ਹੈ?
ਕਦੇ ਨਹੀਂ ਰੋਇਆ ਮੈਂ ਜ਼ਿੰਦਗੀ 'ਚ, ਕਦੇ ਨਹੀਂ ਰੋਇਆ। ਕਿਉਂ ਰੋਵਾਂ ਮੈਂ? ਇੱਕ ਲੇਡੀ ਕਿੱਥੇ ਸੀ ਬੰਦੇ ਸਾਰੇ ਜਦੋਂ ਮੈਂ ਬਨੂੜ ਸੀ? ਆਇਆ ਉਹ ਆਸ਼ਰਮ ਵਿੱਚ ਮੈਨੂੰ ਦੇ ਬੜੇ ਲਾਰੇ ਲਾ ਕੇ ਗਿਆ ਸੀ, ਸਤੀਸ਼ ਮੈਂ ਤੈਨੂੰ ਲੈ ਕੇ ਚਲਾਂਗਾ, ਨਹੀਂ ਲੈ ਕੇ ਗਿਆ।
ਕਿਸੇ ਸਮੇਂ ਪੰਜਾਬੀ ਫਿਲਮ ਜਗਤ ਦੇ ਸਿਤਾਰੇ ਰਹੇ ਸਤੀਸ਼ ਕੌਲ ਨੇ ਯੋਗਰਾਜ ਸਿੰਘ ਤੇ ਵੱਡਾ ਇਲਜ਼ਾਮ ਲਗਾਇਆ ਤੇ ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ ਹੈ। ਸਤੀਸ਼ ਕੌਲ ਨੇ ਆਖਿਆ ਕਿ ਉਹਨਾਂ ਯੋਗਰਾਜ ਸਿੰਘ ਦਾ ਕੁਝ ਨਹੀਂ ਵਿਗਾੜਿਆ, ਪਰ ਫਿਰ ਵੀ ਯੋਗਰਾਜ ਉਹਨਾਂ ਨਾਲ ਗਲਤ ਕਰ ਰਿਹਾ ਹੈ। ਹੋਰ ਕੀ ਕੁਝ ਤੇ ਕਿਉਂ ਕਿਹਾ ਸਤੀਸ਼ ਨੇ ਅਜਿਹਾ, ਪਹਿਲਾਂ ਉਹ ਸੁਣੋ।
ਔਰ ਉਹਨੂੰ ਪੁੱਛੋ ਮਾਂ ਦੇ ਪੁੱਤ ਨੂੰ, ਕਦੇ ਮੈਂ ਉਹਦਾ ਕੀ ਵਿਗਾੜਿਆ? ਮੈਂ ਬੀਪੀ ਦਾ ਪੇਸ਼ੈਂਟ ਹਾਂ। ਅਗਰ ਕੁਝ ਹੋ ਗਿਆ ਨਾ ਮੈਨੂੰ, ਮੇਰੀ ਮੌਤ ਦਾ ਜ਼ਿੰਮੇਦਾਰ ਉਹੀ ਹੋਗਾ। ਇਹ ਲੇਡੀ ਜਿਹੜੀ ਹੈ, ਇਹਨੇ ਆਪਣੀ ਜ਼ਿੰਦਗੀ ਵਾਰ ਦਿੱਤੀ। ਅਕਾਊਂਟ ਨੰਬਰ ਕੀ ਹੁੰਦਾ? ਕਿਹਨੇ ਦਿੱਤੇ ਮੈਨੂੰ 20 ਲੱਖ ਰੁਪਏ? ਅਗਰ ਮੇਰੇ ਕੋਲ ਹੁੰਦੇ ਤਾਂ ਮੇਰੇ ਕੋਲ ਗੱਡੀ ਨਹੀਂ ਹੁੰਦੀ, ਚਾਰ ਚਾਰ ਅਟੈਂਡੈਂਟ ਹੁੰਦੇ। ਮੈਂ ਇੱਕ ਨਿਮਾਣਾ ਜਿਹਾ ਐਕਟਰ ਹੈਗਾ। ਇਸ ਲੇਡੀ ਤੇ ਲਾਂਛਨ ਲਾਉਣ ਦੀ ਉਹਦੀ ਹਿੰਮਤ ਕਿਸ ਤਰ੍ਹਾਂ ਹੋਈ? ਜਿਸ ਔਰਤ ਨੇ ਮੇਰੀ ਇੰਨੀ ਸੇਵਾ ਕੀਤੀ ਹੈ, ਕੋਈ ਮਾਂ ਦਾ ਪੁੱਤ ਨਹੀਂ ਦੇਖਣ ਆਇਆ। ਔਰ ਮੈਂ ਬੀਪੀ ਦਾ ਪੇਸ਼ੈਂਟ ਹਾਂ। ਅਗਰ ਮੈਨੂੰ ਕੁਝ ਹੋ ਗਿਆ ਨਾ ਉੱਥੇ ਜਾ ਕੇ, ਉਹਦਾ ਜ਼ਿੰਮੇਦਾਰ ਉਹੀ ਹੋਏਗਾ ਬੰਦਾ।
ਸਤੀਸ਼ ਕੌਲ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਬਾਹਰੋਂ ਮਾਲੀ ਮਦਦ ਆਉਂਦੀ ਸੀ, ਪਰ ਯੋਗਰਾਜ ਨੇ ਉਹ ਵੀ ਰੁਕਵਾ ਦਿੱਤੀ ਹੈ।
ਫੋਰਨ ਤੋਂ ਆਉਂਦੇ ਨੇ ਥੋੜੇ ਬਹੁਤ ਮਾੜੇ ਮੋਟੇ ਪੈਸੇ, ਇਹਨੇ ਫੋਨ ਕਰਕੇ ਉਹ ਵੀ ਬੰਦ ਕਰਵਾ ਦਿੱਤੇ। ਕੀ ਮਿਲਦਾ ਇਹਨੂੰ? ਮੈਂ ਤਾਂ ਕੀ ਵਿਗਾੜਿਆ, ਦੱਸੋ?
ਦਰਅਸਲ ਸਤੀਸ਼ ਕੌਲ ਸਰੀਰਕ ਤੌਰ ਤੇ ਕਾਫੀ ਕਮਜ਼ੋਰ ਨੇ ਤੇ ਉਹਨਾਂ ਨੂੰ ਕਿਸੇ ਪ੍ਰਸ਼ੰਸਕ ਨੇ ਆਪਣੇ ਘਰ ਰੱਖਿਆ ਹੋਇਆ ਹੈ, ਜਿਸ ਤੇ ਯੋਗਰਾਜ ਸਿੰਘ ਨੇ ਪੈਸੇ ਖਾਣ ਦੇ ਇਲਜ਼ਾਮ ਲਗਾਏ ਨੇ, ਜਿਸ ਦਾ ਸਤੀਸ਼ ਕੌਲ ਨੇ ਠੋਕਵਾਂ ਜਵਾਬ ਦਿੱਤਾ ਹੈ। ਲੁਧਿਆਣਾ ਤੋਂ ਸਰਬਜੀਤ ਪਨੇਸਰ ਦੇ ਨਾਲ ਬਿਊਰੋ ਰਿਪੋਰਟ, ਸਪੋਕਸਮੈਨ ਟੀਵੀ।